ਬਹੁਤ ਨਾਪੂਰਾ ਹੋਣ ਜੋਗਾ ਘਾਟਾ ਜੀ ਇਹ ਪੰਜਾਬੀ ਇੰਡਸਟਰੀ ਨੂੰ ਪੰਜਾਬੀਅਤ ਨੂੰ ਸਾਰਿਆਂ ਨੂੰ ਔਰ ਭੱਲਾ ਸਾਹਿਬ ਨਾਲ ਜਿੱਥੇ ਅਸੀਂ ਫਿਲਮਾਂ ਕੀਤੀਆਂ ਸਾਡਾ ਤਾਂ ਬਹੁਤ ਜੈਨੂਅਲੀ ਸਾਡੇ ਬਹੁਤ ਨੇੜੇ ਸੀਗੇ ਉਹ ਪੂਰੀ ਫੈਮਿਲੀ ਨਾਲ ਪਿਆਰ ਸੀਗਾ ਪਖਰਾਜ ਹੋਣਾ ਨਾਲ ਸਾਡੇ ਬੱਚਿਆਂ ਨਾਲ ਭੱਲਾ ਸਾਹਿਬ ਦਾ ਬਹੁਤ ਪਿਆਰ ਸੀਗਾ ਜਿਵੇਂ ਸਾਡਾ ਉਹਨਾਂ ਦੇ ਨਾਲ ਸੀਗਾ ਤੇ ਇਹ ਤਾਂ ਬੜਾ ਅਨਕਸਪੈਕਟਿਡ ਹੋਇਆ ਇਹ ਕਦੇ ਮਤਲਬ ਤਿਆਰੀਆਂ ਚੱਲ ਰਹੀਆਂ ਸੀ ਕੈਰੀ ਓਨ ਜੱਟਾ ਫੋਰ ਦੇ ਆ ਸੀ ਬੜੇ ਖੁਸ਼ ਸੀ ਸਾਰੇ ਜਾਣੇ ਥੋੜੇ ਦਿਨ ਪਹਿਲਾਂ ਹੀ ਇਹਨਾਂ ਨਾਲ ਕਹਾਣੀ ਡਿਸਕਸ ਕੀਤੀ ਸੀ ਬਹੁਤ ਭਾਜੀ ਕਹਿੰਦੇ ਜਦ ਤੱਕ ਤਾਂ ਆਪਾਂ ਪੂਰੇ ਕਾਇਮ ਹੋ ਜਾਣਾ ਵਾ ਆ ਤਾਂ ਬਹੁਤ ਸੱਡਨ ਹੋਇਆ ਮਤਲਬ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਇੱਕਦਮ ਹੀ ਰਾਤ ਨੂੰ ਕਹਿੰਦੇ ਚੱਕਰ ਆਇਆ ਤੇ ਉਸ ਤੋਂ ਬਾਅਦ ਇੱਕਦਮੇ ਸਾਰਾ ਕੁਝ ਖਰਾਬ ਹੋ ਗਿਆ ਪਤਾ ਹੀ ਨਹੀਂ ਸੀਗਾ ਇਸ ਤੋਂ ਪਹਿਲੇ ਆਪਕੇ ਕੀ ਕੁਝ ਪ੍ਰੋਜੈਕਟ ਸੀ ਅੱਗੇ ਕੀ ਆਪਕੋ ਪ੍ਰੋਜੈਕਟ ਕਰਨ ਦੇ ਮੇਰੇ ਨਾਲ ਤਾਂ ਪੱਲਾ ਸਾਹਮਣੇ ਬਹੁਤ ਫਿਲਮਾਂ ਕੀਤੀਆਂ ਜੀ ਸਭ ਤੋਂ ਵੱਡਾ ਤਾਂ ਆਈਕੋਨਿਕ ਉਹਨਾਂ ਦਾ ਵੈਸਟਰ ਜਿਹੜਾ ਸਾਡੇ ਹੁਣ ਤੱਕ ਦੀ ਸਭ ਤੋਂ ਵੱਡੀ ਫਿਲਮਾਂ ਕੈਰੀ ਹੋਣ ਜਟਾ ਉਹਨਾਂ ਤੋਂ ਬਿਨਾ ਪੋਸੀਬਲ ਹੀ ਨਹੀਂ ਸੀਗੀ ਤੇ ਬਹੁਤ ਫਿਲਮਾਂ ਕੀਤੀਆਂ ਲਾਸਟ ਫਿਲਮ ਵੀ ਉਹਨਾਂ ਨੇ ਜਿਹੜੀਆਂ ਦੋ ਕੀਤੀਆਂ ਨੇ ਉਹ ਸਾਡੇ ਨਾਲ ਹੀ ਕੀਤੀਆਂ ਹੋਈਆਂ ਇੱਕ ਕੈਰੀ ਆਨ ਜੱਟੀਏ ਫਿਲਮ ਹਲੇ ਉਹ ਆਉਣੀ ਆ ਤੇ ਇੱਕ ਛੰਦਾ ਛੰਦਾ ਨੋਪਾਪਾ ਸੋ ਦੋਵੇਂ ਇਕੱਠੇ ਸੀਗੇ ਉਸ ਤੋਂ ਬਾਅਦ ਸਿਹਤ ਵਿਗੜੀ ਜਦੋਂ ਉਹਨਾਂ ਨੂੰ ਅਟੈਕ ਆਇਆ ਤੇ ਬਟ ਹੁਣ ਬਹੁਤ ਟਾਈਮ ਤੋਂ ਕਾਫੀ ਠੀਕ ਹੋ ਰਹੇ ਸੀਗੇ ਡੇ ਬਾ ਡੇ ਇੰਪਰੂਵ ਹੋ ਗਏ ਸੀ ਪਹਿਲਾਂ ਤਾਂ ਇੱਕ ਵਾਰੀ ਗੱਲਾਂ ਬਾਤਾਂ ਪੂਰੀਆਂ ਰਿਸਪੌਂਡ ਨਹੀਂ ਸੀ ਕਰਦੇ ਹੁਣ ਤਾਂ ਬਿਲਕੁਲ ਹਰ ਗੱਲ ਦਾ ਵਧੀਆ ਰਿਸਪੌਂਡ ਕਰਦੇ ਸੀ ਹੁਣ ਤਾਂ ਕਹਾਣੀ ਪੂਰੀ ਸੁਣੀ ਖੁਸ਼ ਸੀਗੇ ਬਹੁਤ ਫਿਲਮ ਲਈ ਬਹੁਤ ਖੁਸ਼ੀ ਐਕਸਾਈਟਡ ਜੀ ਕਹਿੰਦੇ ਯਾਰ ਕੈਰੀਓਂ ਜਟਾ 4 ਤੋਂ ਹੀ ਸ਼ੁਰੂ ਕਰਨਾ ਹੁਣ ਕੰਮ ਖਿੱਚਣਾ ਆ ਤਾਂ ਚਿੱਤ-ਚਿੱਤੇ ਚ ਨਹੀਂ ਸਾਡੇ ਬਹੁਤ ਨਾਪੂਰਾ ਹੋਣ ਜੂਗਾ ਘਾਟਾ ਜੀ ਇਹ ਪੰਜਾਬੀ ਇੰਡਸਟਰੀ ਨੂੰ ਪੰਜਾਬੀਅਤ ਨੂੰ ਸਾਰਿਆਂ ਨੂੰ ਔਰ ਭੱਲਾ ਸਾਹਿਬ ਨਾਲ ਜਿੱਥੇ ਅਸੀਂ ਫਿਲਮਾਂ ਕੀਤੀਆਂ ਸਾਡਾ ਤਾਂ ਬਹੁਤ ਜੈਨੂਅਲੀ ਸਾਡੇ ਬਹੁਤ ਨੇੜੇ ਸੀਗੇ ਉਹ ਪੂਰੀ ਫੈਮਿਲੀ ਨਾਲ ਪਿਆਰ ਸੀਗਾ ਵਖਰਾ ਜੋਣਾ ਨਾਲ ਸਾਡੇ ਬੱਚਿਆਂ ਨਾਲ ਭੱਲਾ ਸਾਹਿਬ ਦਾ ਬਹੁਤ ਪਿਆਰ ਸੀਗਾ ਜਿਵੇਂ ਸਾਡਾ ਉਹਨਾਂ ਦੇ ਨਾਲ ਸੀਗਾ ਤੇ ਇਹ ਤਾਂ ਬੜਾ ਅਨਐਕਸਪੈਕਟਿਡ ਹੋਇਆ ਕਿ ਕਦੇ ਮਤਲਬ ਤਿਆਰੀਆਂ ਚੱਲ ਰਹੀਆਂ ਸੀ ਕੈਰੀオン ਜੱਟਾ ਫੋਰ ਦੇ ਆ ਸੀ ਬੜੇ ਖੁਸ਼ ਸੀ ਸਾਰੇ ਜਾਣੇ ਥੋੜੇ ਦਿਨ ਪਹਿਲਾਂ ਹੀ ਇਹਨਾਂ ਨਾਲ ਕਹਾਣੀ ਡਿਸਕਸ ਕੀਤੀ ਸੀ ਬਹੁਤ ਭਾਜੀ ਕਹਿੰਦੇ ਜਦ ਤੱਕ ਤਾਂ ਆਪਾਂ ਪੂਰੇ ਕਾਇਮ ਹੋ ਜਾਣਾ ਵਾ ਆ ਤਾਂ ਬਹੁਤ ਸੱਡਨ ਹੋਇਆ ਮਤਲਬ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਇੱਕਦਮ ਹੀ ਰਾਤ ਨੂੰ ਕਹਿੰਦੇ ਚੱਕਰ ਆਇਆ ਤੇ ਉਸ ਤੋਂ ਬਾਅਦ ਇੱਕਦਮ ਹੀ ਸਾਰਾ ਕੁਝ ਖਰਾਬ ਹੋ ਗਿਆ ਪਤਾ ਹੀ ਨਹੀਂ ਸੀਗਾ ਇਸ ਤੋਂ ਪਹਿਲੇ ਆਪਕੇ ਕੀ ਕੁਝ ਪ੍ਰੋਜੈਕਟ ਸੀ ਅੱਗੇ ਕੀ ਕੁਝ ਪ੍ਰੋਜੈਕਟ ਕਰਨ ਦੇ ਮੇਰ ਨਾਲ ਦਾ ਪੱਲਾ ਸਾਹਮਣੇ ਬਹੁਤ ਫਿਲਮਾਂ ਕੀਤੀਆਂ ਜੀ ਸਭ ਤੋਂ ਵੱਡਾ ਤਾਂ ਆਈਕੋਨਿਕ ਉਹਨਾਂ ਦਾ ਵੈਸਟਰ ਜਿਹੜਾ ਸਾਡੇ ਹੁਣ ਤੱਕ ਦੀ ਸਭ ਤੋਂ ਵੱਡੀ ਫਿਲਮਾਂ ਕੈਰੀ-ਆਨ ਜੱਟਾ ਉਹਨਾਂ ਤੋਂ ਬਿਨਾ ਪੋਸੀਬਲ ਹੀ ਨਹੀਂ ਸੀਗੀ ਤੇ ਬਹੁਤ ਫਿਲਮਾਂ ਕੀਤੀਆਂ ਲਾਸਟ ਫਿਲਮ ਵੀ ਉਹਨਾਂ ਨੇ ਜਿਹੜੀਆਂ ਦੋ ਕੀਤੀਆਂ ਨੇ ਉਹ ਸਾਡੇ ਨਾਲ ਹੀ ਕੀਤੀਆਂ ਹੋਈਆਂ ਇੱਕ ਕੈਰੀ-ਆਨ ਜੱਟੀ ਇਹ ਫਿਲਮ ਹਲੇ ਆਉਣੀ ਆ ਤੇ ਇੱਕ ਛੰਦਾ ਛੰਦਾ ਨੋਪਾਪਾ ਸੋ ਉਦੋਂ ਦੇ ਇਕੱਠੇ ਸੀਗੇ ਉਸ ਤੋਂ ਬਾਅਦ ਸਿਹਤ ਵਿਗੜੀ ਜਦੋਂ ਉਹਨਾਂ ਨੂੰ ਅਟੈਕ ਆਇਆ ਤੇ ਬਟ ਹੁਣ ਬਹੁਤ ਟਾਈਮ ਤੋਂ ਕਾਫੀ ਠੀਕ ਹੋ ਰਹੀ ਸੀ ਕਿ ਡੇ ਬਾ ਡੇ ਇੰਪਰੂਵ ਹੋ ਗਈ ਸੀ ਪਹਿਲਾਂ ਤਾਂ ਇੱਕ ਵਾਰੀ ਗੱਲਾਂ ਬਾਤਾਂ ਪੂਰੀਆਂ ਰਿਸਪੌਂਡ ਨਹੀਂ ਸੀ ਕਰਦੇ ਹੁਣ ਤਾਂ ਬਿਲਕੁਲ ਹਰ ਗੱਲ ਦਾ ਵਧੀਆ ਰਿਸਪੌਂਡ ਕਰਦੇ ਸੀ ਹੁਣ ਤਾਂ ਕਹਾਣੀ ਪੂਰੀ ਸੁਣੀ ਖੁਸ਼ ਸੀ ਕਿ ਬਹੁਤ ਫਿਲਮ ਲਈ ਬਹੁਤ ਖੁਸ਼ੀ ਐਕਸਾਈਟਿਡ ਸੀ ਕਹਿੰਦੇ ਯਾਰ ਕੈਰੀਓ ਜਟਾ 4 ਤੋਂ ਸ਼ੁਰੂ ਕਰਨਾ ਹੁਣ ਕੰਮ ਖਿੱਚਣਾ ਆ ਤਾਂ ਚਿੱਤ ਚਿੱਤੇ ਚੇ ਨਹੀਂ ਸਾਡੇ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ